ਸਾਧ ਸੰਗਤ, ਦਸ਼ਮੇਸ਼ ਪਿਤਾ ਜੀ ਨੇ ਬਾਬਾ ਜੀ ਨੂੰ ਸ਼ਾਸਤਰਾਂ ਵਾਲੇ ਦਰਬਾਰ ਦੇ ਵਿੱਚ ਦਿੱਤੇ ਦਰਸ਼ਨ। ਦੋ ਹਜ਼ਾਰ ਛੱਬੀ ਦੇ ਆਉਣ ਵਾਲੇ ਭਿਆਨਕ ਸੰਕੇਤ ਬਾਰੇ ਦੱਸ ਦਿੱਤਾ ਲੋਕਾਂ ਨੂੰ ਤੇ ਇਹ ਦੋ ਕੰਮਾਂ ਲਈ ਸੰਕੇਤ ਕੀਤੇ। ਸੋ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਿਸ ਤਰ੍ਹਾਂ ਪਹਿਲਾਂ ਹੀ ਕੁਝ ਸੰਕੇਤ ਤਾਂ ਜਿਹੜੇ ਨੇ ਸਾਨੂੰ ਦੇ ਹੀ ਦਿੱਤੇ ਨੇ ਤੇ ਲਗਾਤਾਰ ਆਪਾਂ ਉਹ ਚੀਜ਼ਾਂ ਨੂੰ ਵੇਖ ਹੀ ਰਹੇ ਹਾਂ। ਬਹੁਤ ਸਾਰੀਆਂ ਚੀਜ਼ਾਂ ਆਪਾਂ ਪਹਿਲਾਂ ਹੀ ਵੇਖ ਰਹੇ ਹਾਂ। ਸਾਧ ਸੰਗਤ, ਦੋ ਹਜ਼ਾਰ ਸਤਾਈ ਤੱਕ ਤਾਂ ਵੈਸੇ ਹੀ ਕਈ ਬੰਦਗੀ ਵਾਲੇ ਜਿਹੜੇ ਮਹਾਂਪੁਰਸ਼ ਨੇ ਉਹਨਾਂ ਨੇ ਕਹਿ ਦਿੱਤਾ ਕਿ ਭਾਈ ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ, ਕਿਉਂਕਿ ਪੱਚੀ ਜਿਹੜਾ ਹੈ ਉਹਦੇ ਵਿੱਚੋਂ ਕੁਝ ਕੁ ਸਮਾਂ ਬਤੀਤ ਹੋ ਚੁੱਕਿਆ ਹੈ, ਛੱਬੀ ਸਾਡੇ ਕੋਲ ਹੈ ਤੇ ਸਤਾਈ ਦੇ ਵਿੱਚ, ਸਤਾਈ ਤਾਂ ਜਦੋਂ ਚੜ੍ਹਨਾ ਉਦੋਂ ਹੀ ਕਹਿੰਦੇ ਨੁਕਸਾਨ ਸ਼ੁਰੂ ਹੋ ਜਾਣਾ, ਸਤਾਈ ਦੇ ਵਿੱਚ ਤਾਂ ਵੱਡਾ ਨੁਕਸਾਨ ਹੋ ਜਾਣਾ ਸਾਧ ਸੰਗਤ। ਜਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਸਾਨੂੰ ਕਿਸੇ ਨੂੰ ਕੁਝ ਪਤਾ ਨਹੀਂ ਸੀ ਤੇ ਮਾਰਚ ਦੇ ਵਿੱਚ ਹੀ ਸਾਨੂੰ ਜਿਹੜਾ ਹੈ ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਸਮਝ ਆ ਗਈਆਂ ਸੀ ਤੇ ਜਦੋਂ ਸਾਨੂੰ ਲੋਕਡਾਊਨ ਕਰਕੇ ਘਰਾਂ 'ਚ ਬੰਦ ਕਰ ਦਿੱਤਾ ਗਿਆ, ਉਦੋਂ ਕਿੰਨਾ ਸਮਾਂ ਸੀ ਔਖਾ ਲੰਘ, ਦੋ ਮਹੀਨੇ ਸਭ ਤੋਂ ਵੱਧ ਔਖੇ ਲੰਘਾਏ। ਉਹਨਾਂ ਦੋ ਮਹੀਨਿਆਂ ਦੇ ਵਿੱਚ ਸਾਡਾ ਕਿੰਨਾ ਨੁਕਸਾਨ ਹੋਇਆ, ਉਹਨਾਂ ਦੋ ਮਹੀਨਿਆਂ ਦੇ ਵਿੱਚ ਅਸੀਂ ਕਿੱਥੋਂ ਤੱਕ ਜਿਹੜਾ ਹੈ ਆਪਣੇ ਆਪ ਨੂੰ ਸੰਭਾਲਿਆ, ਇਹ ਆਪਾਂ ਅੰਦਾਜ਼ਾ ਜਿਹੜਾ ਨਾ ਜ਼ਰੂਰ ਲਗਾ ਸਕਦੇ ਹਾਂ। ਸੋ ਸਾਧ ਸੰਗਤ, ਬੇਨਤੀ ਕਰ ਦੇਵਾਂ ਆਪ ਜੀ ਨੂੰ ਸਮਝਾਉਣ ਦੇ ਲਈ, ਜਿਸ ਤਰ੍ਹਾਂ ਹੈਦਰਾਬਾਦ ਦੇ ਜੰਗਲਾਂ ਨੂੰ ਕੱਟਿਆ ਜਾ ਰਿਹਾ, ਲੱਖਾਂ ਪਸ਼ੂ ਪੰਛੀਆਂ ਨੂੰ ਜਿਹੜਾ ਹੈ ਉਹ ਘਰੋਂ ਬੇਘਰ ਕੀਤਾ ਜਾ ਰਿਹਾ ਹੈ ਤੇ ਉਹ ਪਸ਼ੂ ਪੰਛੀ ਜਿਹੜੇ ਨੇ ਬਿਲਕੁਲ ਘਰੋਂ ਬੇਘਰ ਹੋ ਗਏ। ਤੇ ਸਾਧ ਸੰਗਤ, ਸ਼ਾਇਦ ਉਸ ਫੈਸਲੇ ਤੇ ਹਾਈ ਕੋਰਟ ਨੇ ਮੇਰੇ ਖਿਆਲ ਦੇ ਵਿੱਚ ਰੋਕ ਲਗਾ ਦਿੱਤੀ ਹੈ ਤੇ ਉਹ ਮਾਮਲਾ ਜਿਹੜਾ ਸ਼ਾਇਦ ਹਾਲੇ ਰੁਕ ਗਿਆ ਕੁਝ ਦੇਰ ਲਈ। ਪਰ ਇੱਕ ਸਾਨੂੰ ਸੰਕੇਤ ਹੈ ਵੀ ਇਹੋ ਜਿਹਾ ਸਮਾਂ ਆਉਣਾ ਜਦੋਂ ਘਰਾਂ ਦੇ ਵਿੱਚੋਂ ਪਸ਼ੂ ਪੰਛੀ ਵੀ ਸੇਫ ਨਹੀਂ ਰਹਿਣਗੇ। ਅਸੀਂ ਸਾਫ਼ ਜੀਵਨ ਤੇ ਭਾਲਦੇ ਹਾਂ, ਪਰ ਪ੍ਰਕਿਰਤੀ ਨੂੰ ਸਾਫ਼ ਕਰਨ ਦੇ ਲਈ ਅਸੀਂ ਕੁਝ ਨਹੀਂ ਜਿਹੜਾ ਕਰ ਰਹੇ। ਅੱਜ ਏਸੀ ਲਗਵਾਉਣ ਲਈ ਹਰ ਕੋਈ ਤਿਆਰ ਹੈ, ਪਰ ਦੋ ਬੂਟੇ ਲਾਉਣ ਲਈ ਕੋਈ ਤਿਆਰ ਨਹੀਂ। ਦੁਬਈ ਨਾਲੋਂ ਜਿਹੜਾ ਹੈ ਨਾਲ ਮਿਲਦਾ ਜੁਲਦਾ ਸਾਡਾ ਟੈਂਪਰੇਚਰ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਰਿਕਾਰਡ ਕੀਤਾ ਗਿਆ। ਇੰਨੀ ਗਰਮੀ ਤੇ ਉਸ ਗਰਮੀ ਨਾਲ ਕਿੰਨੇ ਬਜ਼ੁਰਗ ਮਰ ਗਏ, ਕਦੇ ਅੰਦਾਜ਼ਾ ਲਗਾਇਆ ਤੁਸੀਂ?
ਕਹਿਣ ਤੋਂ ਭਾਵ ਵੀ ਇਹ ਸਭ ਤੋਂ ਵੱਡੇ ਸੰਕੇਤ ਨੇ ਕਿ ਦੋ ਹਜ਼ਾਰ ਪੱਚੀ, ਛੱਬੀ, ਸਤਾਈ ਇਹ ਤਿੰਨ ਸਾਲ ਕਾਫੀ ਭਾਰੇ ਹੋਣ ਵਾਲੇ ਨੇ ਤੇ ਕਹਿੰਦੇ ਦੁਨੀਆ ਖਤਮ ਹੋਣ ਵਾਲੀ ਹੈ। ਜ਼ਰੂਰੀ ਨਹੀਂ ਵੀ ਦੁਨੀਆ ਇੱਕਦਮ ਖਤਮ ਹੋ ਜਾਏਗੀ, ਵੀ ਸਾਰੇ ਇੱਕਦਮ ਹੀ ਜਿਹੜਾ ਖਤਮ ਹੋ ਜਾਣਗੇ ਤੇ ਕਾਲ ਪੈ ਜੂ ਜੀ, ਐਂ ਹੋ ਜੂ। ਕਈ ਲੋਕਾਂ ਨੇ ਇੱਦਾਂ ਦੀਆਂ ਜਿਹੜੀਆਂ ਥੀਮਾਂ ਜਿਹੀਆਂ ਬਣਾਈਆਂ ਹੋਈਆਂ ਨੇ, ਉਹ ਆਪਣੇ ਆਪ ਦੇ ਹਿਸਾਬ ਨਾਲ ਜਿਹੜੀਆਂ ਵਾਇਰਲ ਕਰ ਰਹੇ ਨੇ। ਪਰ ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ ਸਾਧ ਸੰਗਤ ਕਿ ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਭਲਿਓ, ਸਾਨੂੰ ਇਹ ਗੱਲ ਜਿਹੜੀ ਹੈ ਜ਼ਰੂਰ ਸਿੱਖਣੀ ਪਏਗੀ, ਇਹ ਗੱਲ ਜਿਹੜੀ ਹੈ ਜ਼ਰੂਰ ਵਿਚਾਰਨੀ ਪਏਗੀ ਕਿ ਆਖਰਕਾਰ ਇੱਕ ਚੀਜ਼ ਨੂੰ ਜਿਹੜਾ ਹੈ ਜ਼ਰੂਰ ਇਹ ਸਮਝ ਲਿਓ ਕਿ ਦੁਨੀਆ ਦਾ ਜੇ ਅੰਤ ਹੋਣਾ ਤਾਂ ਇਹਨਾਂ ਚੀਜ਼ਾਂ ਨਾਲ ਹੀ। ਜ਼ਿਆਦਾ ਗਰਮੀ ਨਾਲ ਲੋਕ ਮਰਨਗੇ ਤੇ ਪਰੇਸ਼ਾਨੀ ਸਾਨੂੰ ਹੀ ਹੋਣੀ ਆ, ਪਰ ਉਹ ਜਿਹੜੀ ਦੁਨੀਆਦਾਰੀ ਹੈ ਉਹ ਘਟਣੀ ਸ਼ੁਰੂ ਹੋ ਜਾਏਗੀ। ਹੁਣ ਦੂਜੀ ਗੱਲ ਕਿ ਜੇ ਪਾਣੀ ਆਉਂਦਾ, ਇੱਥੇ ਹੜ੍ਹ ਆਉਂਦੇ ਨੇ ਤਾਂ ਵੀ ਨੁਕਸਾਨ ਸਾਡਾ ਹੋਣਾ ਤੇ ਅਸੀਂ ਬਹੁਤ ਪਰੇਸ਼ਾਨ ਹੋਵਾਂਗੇ। ਜੇਕਰ ਅੱਗ ਨਾਲ ਨੁਕਸਾਨ ਹੁੰਦਾ ਤਾਂ ਵੀ, ਹੁਣ ਜੇਕਰ ਸਾਹ ਲਏ ਤੋਂ ਬਗੈਰ ਅਸੀਂ ਮਰਾਂਗੇ ਤਾਂ ਵੀ ਨੁਕਸਾਨ ਸਾਡਾ ਹੀ ਹੈ। ਤੇ ਹੁਣ ਜੇ ਦੂਸਰੀ ਗੱਲ ਵੀ ਦੁਨੀਆ ਦੇ ਉੱਤੇ ਮਹਾਂਪਰਲੋ ਆਉਂਦੀ ਹੈ ਤਾਂ ਵੀ ਨੁਕਸਾਨ ਹੋਏਗਾ, ਅਸੀਂ ਮਰਾਂਗੇ। ਤੇ ਕਹਿਣ ਤੋਂ ਭਾਵ ਵੀ ਦੁਨੀਆ ਦਾ ਜਿਹੜਾ ਖਾਤਮਾ ਨਾ ਇਸ ਤਰੀਕੇ ਨਾਲ ਹੀ ਹੋਣਾ। ਤੁਸੀਂ ਵੇਖੋ, ਇਨਸਾਨ ਹੀ ਇਨਸਾਨ ਦਾ ਵੈਰੀ ਹੋ ਗਿਆ। ਪਿਛਲੇ ਦਿਨਾਂ ਦੌਰਾਨ ਜੋ ਕਿਸਾਨਾਂ ਦੇ ਉੱਤੇ ਲਾਠੀਚਾਰਜ ਕੀਤਾ ਗਿਆ, ਉਹਨਾਂ ਦੇ ਸਮਾਨ ਚੋਰੀ ਹੋ ਗਏ, ਕੁਝ ਕੁ ਪ੍ਰਸ਼ਾਸਨ ਨੇ ਆਪ ਹੀ ਚੋਰੀ ਕਰ ਲਏ, ਕਈ ਵਿਧਾਇਕਾਂ ਦੇ ਘਰੋਂ ਕੁਝ ਚੀਜ਼ਾਂ ਮਿਲ ਰਹੀਆਂ ਨੇ। ਮੈਂ ਤਾਂ ਕਰਕੇ ਬੇਨਤੀਆਂ ਨਹੀਂ ਕਰ ਰਿਹਾ, ਮੈਂ ਤਾਂ ਕਰਕੇ ਕਰ ਰਿਹਾ ਵੀ ਇਨਸਾਨ ਹੀ ਇਨਸਾਨ ਦਾ ਵੈਰੀ ਹੋ ਗਿਆ, ਵੀ ਉਹ ਚੀਜ਼ਾਂ ਉਹਨਾਂ ਦੀਆਂ ਨੇ। ਠੀਕ ਹੈ, ਤੁਸੀਂ ਪ੍ਰੋਟੈਸਟ ਉਹਨਾਂ ਦਾ ਨਹੀਂ ਹੋਣ ਦਿੱਤਾ, ਬਾਰਡਰ ਵਿਹਲੇ ਕਰਾ ਲਏ, ਵੱਖਰੀ ਗੱਲ ਹੈ, ਪਰ ਘੱਟੋ ਘੱਟ ਉਹਨਾਂ ਦਾ ਸਮਾਨ ਤੇ ਉਹਨਾਂ ਨੂੰ ਵਾਪਸ ਦਿਓ। ਤੋੜ ਭੰਨ ਕੇ ਤੁਹਾਨੂੰ ਕੀ ਮਿਲ ਗਿਆ? ਉੱਥੋਂ ਸਮਾਨ ਚੋਰੀ ਹੋ ਗਿਆ, ਕੀ ਪ੍ਰਾਪਤ ਹੋ ਗਿਆ? ਕੁਝ ਮਿਲ ਗਿਆ? ਕੁਝ ਨਹੀਂ ਨਾ ਮਿਲਿਆ। ਪਰ ਅਸੀਂ ਸਮਝ ਨਹੀਂ ਰਹੇ। ਰੋਡ ਤੇ ਜਾਂਦੇ ਆ ਮਾੜਾ ਮੋਟਾ ਕੁਝ ਹੋ ਜਾਏ, ਕੋਈ ਹਾਰਨ ਮਾਰ ਕੇ ਲੰਘ ਜੇ, ਹਾਂ ਹਾਂ ਕਿਵੇਂ ਲੰਘ ਗਿਆ, ਉਹ ਮਗਰ ਗੱਡੀ ਭਜਾ ਕੇ ਉਹਦੇ ਮਗਰ ਹੋ ਜਾਂਦੇ ਨੇ, ਹਾਂ ਹਾਂ ਤੂੰ ਦੱਸ ਕਿਵੇਂ ਕਰਨਾ, ਤੇ ਲੜਾਈਆਂ ਝਗੜੇ ਹੋ ਜਾਂਦੇ ਨੇ। ਸੇ ਗੁਰੂ ਘਰਾਂ ਦੇ ਵਿੱਚ ਸੇਵਾਵਾਂ ਪਿੱਛੇ ਲੜਾਈ ਝਗੜੇ ਹੋ ਜਾਂਦੇ ਨੇ, ਉਹ ਇੱਕ ਦੂਜੇ ਦੀਆਂ ਪੱਗਾਂ ਉਤਾਰਦੇ ਨੇ, ਘਸੁੰਨ ਮਘਸੁੰਨੀ, ਮਾਇਆ ਪਿੱਛੇ, ਗੋਲਕ ਖੋਲ੍ਹਣ ਪਿੱਛੇ। ਤੇ ਇਹ ਕੀ ਹੈ ਵੀ ਇਨਸਾਨ ਇੱਕ ਦੂਜੇ ਦਾ ਆਪ ਹੀ ਵੈਰੀ ਹੋ ਗਿਆ, ਇੱਕ ਦੂਜੇ ਨੂੰ ਆਪ ਹੀ ਮਾਰਨ ਤੇ ਤੁਲਿਆ ਹੋਇਆ, ਆਪ ਹੀ ਮਾਰ ਰਿਹਾ ਇੱਕ ਦੂਜੇ। ਸੋ ਮੇਰੇ ਕਹਿਣ ਤੋਂ ਭਾਵ ਇਹ ਵੇ ਕਿ ਸਾਧ ਸੰਗਤ, ਇਨਸਾਨ ਇੱਕ ਦੂਜੇ ਨੂੰ ਖਤਮ ਕਰ ਰਿਹਾ ਹੈ, ਇੱਕ ਦੂਜੇ ਨੂੰ ਜਿਹੜਾ ਹੈ ਖਤਮ ਕਰਨ ਤੇ ਚੱਲ ਰਿਹਾ ਹੈ। ਤੇ ਦੁਨੀਆ ਤਾਂ ਜਦੋਂ ਖਤਮ ਹੋਣੀ ਹੈ ਉਦੋਂ ਹੋਣੀ ਹੈ, ਪਰ ਸਾਧ ਸੰਗਤ ਇਨਸਾਨ ਇੱਕ ਦੂਜੇ ਦਾ ਵੈਰੀ ਬਣ ਕੇ ਇੱਕ ਦੂਜੇ ਨੂੰ ਹੀ ਖਤਮ ਕਰੀ ਜਾ ਰਿਹਾ, ਇੱਕ ਦੂਜੇ ਨੂੰ ਹੀ ਖਤਮ ਕਰ ਰਿਹਾ। ਪਰ ਇੱਕ ਬੇਨਤੀ ਹੋਰ ਕਰ ਦੇਵਾਂ, ਸਾਡੇ ਲੋਕਾਂ ਨੂੰ ਇੰਨੀ ਕੁ ਸਮਝ ਜਿਹੜੀ ਹੈ ਜ਼ਰੂਰ ਚਾਹੀਦੀ ਹੈ, ਇੰਨੀ ਕੁ ਸਮਝ ਜ਼ਰੂਰ ਚਾਹੀਦੀ ਹੈ ਪਿਆਰਿਓ ਕਿ ਇੱਕ ਦੂਜੇ ਦਾ ਨੁਕਸਾਨ ਕਰਾਂਗੇ, ਚਲੋ ਠੀਕ ਹੈ, ਪਰ ਉਹਦੇ ਪਰਿਵਾਰ ਦਾ ਪਿੱਛੋਂ ਕੀ ਹਾਲ ਹੋਣਾ, ਕਿਹਨੇ ਸਾਂਭਣਾ, ਕਦੇ ਸੋਚਿਆ ਤੁਸੀਂ, ਕਦੇ ਵਿਚਾਰਿਆ? ਜੇ ਸਮਝਿਆ ਹੋਵੇ ਤੇ ਸ਼ਾਇਦ ਮੇਰੇ ਖਿਆਲ ਦੇ ਵਿੱਚ ਅਸੀਂ ਇੱਦਾਂ ਦੀਆਂ ਗੱਲਾਂ ਕਦੇ ਕਰੀਏ ਹੀ ਨਾ। ਹੁਣ ਦੂਜੀ ਬੇਨਤੀ, ਸਾਧ ਸੰਗਤ, ਸਤਿਗੁਰੂ ਨੇ ਤੇ ਪਹਿਲਾਂ ਹੀ ਕਹਿ ਦਿੱਤਾ ਕਿ ਭਾਈ ਦੁਨੀਆ ਦੇ ਵਿੱਚ ਸਾਨੂੰ ਸਤਰਕ ਹੋ ਕੇ ਰਹਿਣਾ ਪਏਗਾ, ਤੇ ਮਹਾਂਪੁਰਖਾਂ ਨੇ ਤੇ ਇਹ ਵੀ ਗੱਲ ਕਹਿ ਦਿੱਤੀ ਕਿ ਭਲੇ ਉਹ ਛੇ ਛੇ ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ, ਪੀਣ ਵਾਲਾ ਪਾਣੀ ਵੀ ਸਾਡੇ ਕੋਲ ਨਹੀਂ ਰਹੇਗਾ ਸਾਫ਼, ਤੇ ਕਹਿੰਦੇ ਸਾਡੇ ਕੋਲ ਰਾਸ਼ਨ ਵੀ ਨਹੀਂ ਰਹੇਗਾ, ਬਾਰਾਂ ਬਾਰਾਂ ਕੋਹ ਤੇ ਦੀਵਾ ਜਗਣਾ ਤੇ ਅਸੀਂ ਉਦੋਂ ਪਰੇਸ਼ਾਨ ਹੋਵਾਂਗੇ, ਸਾਨੂੰ ਸਮਝ ਪਏਗੀ ਵਾਕਈ ਵੀ ਸੱਚ ਕਹਿ। ਸਾਡੇ ਕੋਲੇ ਪੈਸੇ ਤੇ ਹੋਣਗੇ ਪਰ ਚੀਜ਼ਾਂ ਖਰੀਦਣ ਲਈ ਸਾਡੇ ਕੋਲੇ ਸਮਾਂ ਨਹੀਂ ਹੋਣਾ, ਚੀਜ਼ਾਂ ਖਰੀਦਣ ਨੂੰ ਸਾਡੇ ਕੋਲੇ ਬੰਦੇ ਨਹੀਂ ਹੋਣੇ, ਭਾਵ ਕਿ ਜਿੱਥੋਂ ਚੀਜ਼ਾਂ ਮਿਲਦੀਆਂ ਨੇ ਉਹੀ ਚੀਜ਼ਾਂ ਤਬਾਹ ਹੋ ਜਾਣਗੀਆਂ। ਸਾਧ ਸੰਗਤ, ਸਾਡੇ ਕੋਲੇ ਮਾਇਆ ਵੀ ਨਹੀਂ ਬਚਣੀ ਤੇ ਮਾਇਆ ਨੂੰ ਵੀ ਕਿੰਨਾ ਕੁ ਸਾਂਭ ਲਾਂਗੇ ਪਿਆਰਿਓ, ਯਾਦ ਹੀ ਹੈ ਨਾ, ਮਾਇਆ ਨੂੰ ਕਿੰਨਾ ਕੁ ਸਾਂਭ ਲਾਂਗੇ। ਸੋ ਇਸ ਕਰਕੇ ਅੱਜ ਆਪਾਂ ਥੋੜ੍ਹਾ ਜਿਹਾ ਸਮਝੀਏ। ਹਜ਼ੂਰ ਸਾਹਿਬ ਆਪਾਂ ਸਾਰਿਆਂ ਨੇ ਦਰਸ਼ਨ ਕੀਤੇ ਆ, ਉੱਥੇ ਇੱਕ ਤੇ ਗੁਰੂ ਨਾਨਕ ਸਾਹਿਬ ਦੀ ਸੋਟੀ ਪਈ ਹੈ ਜਿਹੜੀ ਹੱਥ ਵਿੱਚ ਫੜਦੇ ਹੁੰਦੇ ਸੀ, ਉਹਨੂੰ ਕਰਾਮਾਤ ਕਰਾਮਾਤੀ ਜਿਹੜੀ ਹੈ ਉਹ ਕਿਹਾ ਜਾਂਦਾ ਹੈ ਸੋਟੀ, ਉਹਨੂੰ ਬਾਹਰ ਨਹੀਂ ਕੱਢਿਆ ਜਾਂਦਾ ਜਦੋਂ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ। ਉਹਦਾ ਵੀ ਕੁਝ ਖਾਸ ਰੀਜ਼ਨ ਹੈ, ਕਦੇ ਸਮਾਂ ਬਣਿਆ ਆਪਾਂ ਬੇਨਤੀ ਕਰਾਂਗੇ। ਇੱਕ ਹੈ ਕਰਾਮਾਤੀ ਕਿਰਪਾਨ, ਜਦੋਂ ਸਾਰੇ ਸ਼ਸਤਰਾਂ ਦੀ ਸੇਵਾ ਹੁੰਦੀ ਹੈ ਸ਼ਾਮ ਨੂੰ ਉਹਨੂੰ ਸਾਰੇ ਸ਼ਸਤਰਾਂ ਤੋਂ ਹੇਠਾਂ ਰੱਖਿਆ ਜਾਂਦਾ ਹੈ, ਪਰ ਜਦੋਂ ਅੰਮ੍ਰਿਤ ਵੇਲੇ ਕਿਵਾੜ ਖੁੱਲ੍ਹਦੇ ਨੇ ਸਾਧ ਸੰਗਤ, ਉਹ ਕਰਾਮਾਤੀ ਕਿਰਪਾਨ ਸਭ ਤੋਂ ਉੱਪਰ ਪਈ ਹੁੰਦੀ ਹੈ, ਇਸ ਕਰਕੇ ਉਹਨੂੰ ਕਰਾਮਾਤੀ ਕਿਰਪਾਨ ਕਿਹਾ ਜਾਂਦਾ ਹੈ। ਤੇ ਜਿੱਥੇ ਅੱਜ ਵੀ ਜਿਹੜੇ ਨੇ ਕੌਤਕ ਵਾਪਰ ਰਹੇ ਨੇ ਤੇ ਪਿਆਰਿਓ ਜਿਹੜੀਆਂ ਗੱਲਾਂ ਉਸ ਗੁਰੂ ਨੇ ਕਹਿ ਦਿੱਤੀਆਂ ਕਿ ਉਹ ਸੱਚ ਨਹੀਂ ਹੋਣਗੀਆਂ। ਸਾਡੇ ਲੋਕ, ਮੈਂ ਉਹਨਾਂ ਵਾਸਤੇ ਇਹ ਬੇਨਤੀ ਕਰ ਰਿਹਾ ਜਿਹੜੇ ਹਾਲੇ ਵੀ ਮਜ਼ਾਕ ਦੇ ਵਿੱਚ ਲੈ ਰਹੇ ਨੇ, ਹਾਲੇ ਵੀ ਸਮਝ ਨਹੀਂ ਰਹੇ। ਸਾਧ ਸੰਗਤ, ਇਹ ਸਾਰਾ ਕੁਝ ਹੋਣਾ, ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਇਹ ਤੁਸੀਂ ਹਲਕੇ 'ਚ ਨਾ ਲਓ ਵੀ ਐ ਨਹੀਂ ਕੁਝ ਹੁੰਦਾ ਜੀ, ਐ ਥੋੜ੍ਹੀ ਹੋਣਾ ਜੀ ਸਭ ਕੁਝ। ਪਿਆਰਿਓ, ਜੇ ਦੁਨੀਆ ਨੂੰ ਖਤਮ ਕਰਨ ਦੇ ਲਈ ਸਤਿਗੁਰੂ ਚਾਹਵੇ ਤੇ ਇੱਕ ਖਿਣ ਦੇ ਵਿੱਚ ਕਰ ਸਕਦਾ, ਉਹ ਤੇ ਕੁਝ ਬੰਦਗੀ ਵਾਲੀਆਂ ਰੂਹਾਂ ਜਾਂ ਚੰਗੇ ਲੋਕ ਨੇ, ਉਹਨਾਂ ਕਰਕੇ ਸ਼ਾਇਦ ਪਰਮਾਤਮਾ ਰੁਕ ਜਾਂਦਾ ਹੈ, ਤੇ ਨਹੀਂ ਤੇ ਖਤਮ ਕਰਨ ਦੇ ਕਰਦਾ ਇਸ ਦੁਨੀਆ ਨੂੰ, ਸੰਸਾਰ ਨੂੰ ਖਤਮ ਕਰ ਸਕਦਾ ਸੀ। ਵਾਹਿਗੁਰੂ ਜੀ ਕਾ ਖਾਲਸਾ।